ਪੰਜਾਬ ਨਾਲ ਜੁੜੀ ਹਰ ਖਬਰ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਹਰ ਨੋਟੀਫਿਕੇਸ਼ਨ ਮਿਲ ਜਾਵੇ।
ਬੰਦੂਕ ਤੋਂ ਵੀ ਦੁਨੀਆ ਡਰਦੀ ਹੈ, ਸ਼ਮਸ਼ੀਰ ਤੋਂ ਵੀ ਦੁਨੀਆ ਡਰਦੀ ਹੈ। ਭੈ ਹੁੰਦਾ ਏ ਸ਼ੇਰ ਦੀ ਦਹਾੜ ਦਾ ਵੀ, ਸੱਪ ਦੀ ਲਕੀਰ ਤੋਂ ਵੀ ਦੁਨੀਆ ਡਰਦੀ ਹੈ। ਦੁੱਧ ਮੱਖਣਾਂ ਨਾਲ ਜੋ ਪਲਿਆ ਹੋਵੇ, ਤਕੜੇ ਸਰੀਰ ਤੋਂ ਵੀ ਦੁਨੀਆ ਡਰਦੀ ਹੈ। ਕਿੱਡਾ ਕੁ ਯੋਧਾ ਹੋਏਗਾ ਸੰਤ ਜਰਨੈਲ ਸਿੰਘ, ਜਿਹਦੀ ਤਸਵੀਰ ਤੋਂ ਵੀ ਦੁਨੀਆ ਡਰਦੀ ਹੈ।
ਵਾਹ ਜੀ ਵਾਹ।
ਜਦੋਂ ਤੱਕਿਆ ਜਲਿਆਂ ਦੇ ਬਾਗ ਨੂੰ ਮੈਂ, ਹਕੂਮਤ ਹੋਈ ਕੁਰਬਾਨੀ ਤੋਂ ਬੇਮੁਖ ਲੱਗਿਆ। ਜਦੋਂ ਬੇਗੁਨਾਹਾਂ ਦੀ ਲਾਟ ਤੱਕੀ, ਕੁਝ ਖੁਸ਼ੀ ਹੋਈ, ਕੁਝ ਕੁ ਦੁੱਖ ਲੱਗਿਆ। ਉੱਥੇ ਕਿਸੇ ਵੀ ਪੱਥਰ ਤੇ ਲਿਖਿਆ ਨਹੀਂ, ਕਿਵੇਂ ਆਈ ਸੀ ਬਦਲੇ ਦੀ ਰੁੱਤ ਲੱਗਿਆ। ਮਾਈਕਲ ਓਡਾਇਰ ਨੂੰ ਲੰਡਨ ਵਿੱਚ ਚਿੱਤ ਕਰਕੇ ਫਾਂਸੀ ਕਿਉਂ ਪੰਜਾਬ ਦਾ ਪੁੱਤ ਲੱਗਿਆ? ਜਹਾਨ ਯਾਰਾ ਜਲਿਆਂ ਵਾਲੇ ਬਾਗ ਅੰਦਰ ਊਧਮ ਸਿੰਘ ਦਾ ਕਿਉਂ ਨਹੀਂ ਬੁੱਤ ਲੱਗਿਆ?
ਵਾਹ ਜੀ ਵਾਹ।
ਊਧਮ ਸਿੰਘ ਦੀ ਕਦਰ ਕਿਵੇਂ ਕਰ ਸਕਦੀ ਕੋਈ ਬੁੱਕਲ ਵਿੱਚ ਬੈਠੀ ਕਈ ਡੈਰ ਦਿੱਲੀ। ਪ੍ਰਧਾਨ ਮੰਤਰੀ ਭਾਵੇਂ ਸਿੱਖ ਹੋਵੇ, ਮੰਨਦੀ ਫੇਰ ਵੀ ਸਿੱਖਾਂ ਨੂੰ ਜ਼ਹਿਰ ਦਿੱਲੀ। ਜਿਹੜੀ ਕੌਮ ਦੇਸ਼ ਲਈ ਮਰੀ ਹੋਵੇ, ਢਾਉਂਦੀ ਉਹਦੇ ਉੱਤੇ ਹੈ ਕਹਿਰ ਦਿੱਲੀ। ਦੱਸੇ 1984 ਜਹਾਨ ਯਾਰਾ ਪਾਉਂਦੀ ਗਲਾਂ 'ਚ ਬਲਦੇ ਟਾਇਰ ਦਿੱਲੀ।
ਓਹੋ।
ਜਿਉਂਦਾ ਹੋਵੇ ਜੇ ਊਧਮ ਸਿੰਘ ਜਹਾਨ ਉੱਤੇ, ਕੰਧਾਂ ਦਿੱਲੀ ਦੀਆਂ ਅੱਜ ਹਿਲਾ ਦੇਵੇ। ਮੁੜ ਕੇ ਪੰਗਾ ਸਿੱਖਾਂ ਨਾਲ ਨਾ ਲਿਓ, ਲਿਖ ਕੇ ਦਿੱਲੀ ਦੇ ਮੱਥੇ ਤੇ ਲਾ ਦੇਵੇ। ਜਿਹੜੀਆਂ ਪਤੀਆਂ ਤੇ ਪੁੱਤਰਾਂ ਨੂੰ ਰੋਂਦੀਆਂ ਨੇ, ਨੂਰ ਉਹਨਾਂ ਦੇ ਚਿਹਰਿਆਂ ਤੇ ਲਿਆ ਦੇਵੇ। ਪਾਇਆ ਇੱਕੀਆਂ ਨਾਲ ਨਿਉਂਦਾ ਜੋ ਜਹਾਨ ਯਾਰਾ, ਉਹਨੂੰ 31 ਕਰਕੇ ਚੁਕਾ ਦੇਵੇ। ਇੰਦਰਾ ਗਾਂਧੀ ਜੇ ਅਕਾਲ ਤਖਤ ਨੂੰ ਢਾਉਂਦੀ ਨਾ, ਸਿੰਘਾਂ ਹੱਥੋਂ ਆਪਣੀ ਜਾਨ ਗਵਾਉਂਦੀ ਨਾ, ਫਿਰ ਗੁਰੂਆਂ ਦਾ ਪੰਜਾਬ ਲੋਕੋ ਨਾ ਬਲਦੀ ਭੱਠੀ ਵਿੱਚ ਪੈਣਾ ਸੀ। ਮੈਂ ਵੀ ਲੋਕਾਂ ਵਾਂਗ ਤਿਰੰਗੇ ਨੂੰ ਆਪਣੇ ਵਤਨ ਦਾ ਝੰਡਾ ਕਹਿਣਾ ਸੀ।
ਵਾਹ ਵਾਹ।
ਮੈਂ ਵੀ ਲੋਕਾਂ ਵਾਂਗ ਤਿਰੰਗੇ ਨੂੰ ਆਪਣੇ ਵਤਨ ਦਾ ਝੰਡਾ ਕਹਿਣਾ ਸੀ। ਪਹਿਲਾ ਦਿਨ ਦੀਵੀ ਵਿੱਚ ਦਿੱਲੀ ਦੇ ਸਿੱਖਾਂ ਨੂੰ ਮਾਰ ਮੁਕਾ ਦਿੱਤਾ।
ਫਿਰ ਕਾਨੂੰਨ ਜਿਸ ਨੂੰ ਕਹਿੰਦੇ ਨੇ, ਉਹਨੂੰ ਅੰਨ੍ਹਾ ਤੇ ਬੋਲਾ ਬਣਾ ਦਿੱਤਾ। ਵਾਹ। ਜੇ ਕਾਨੂੰਨ ਅੰਨ੍ਹਾ ਹੁੰਦਾ ਨਾ, ਜੇ ਜ਼ਖਮ ਸਿੱਖਾਂ ਦੇ ਭਰ ਜਾਂਦੇ, ਸੱਜਣ ਕੁਮਾਰ ਤੇ ਟਾਈਟਲਰ ਜੇ ਫਾਂਸੀ ਉੱਤੇ ਚੜ੍ਹ ਜਾਂਦੇ। ਵਾਹ। ਮੈਂ ਵੀ ਕਾਨੂੰਨ ਹਿੰਦੁਸਤਾਨ ਦੇ ਨੂੰ ਹਿੱਕ ਤਾਣ ਕੇ ਚੰਗਾ ਕਹਿਣਾ ਸੀ। ਮੈਂ ਵੀ ਲੋਕਾਂ ਵਾਂਗ ਤਿਰੰਗੇ ਨੂੰ ਆਪਣੇ ਵਤਨ ਦਾ ਝੰਡਾ ਕਹਿਣਾ ਸੀ। ਅਜੇ ਵੀ ਬੇਕਸੂਰੇ ਕਈ ਜੇਲ੍ਹਾਂ ਦੇ ਵਿੱਚ ਡੱਕੇ ਨੇ, ਜਿਨ੍ਹਾਂ ਨੇ ਸਜ਼ਾਵਾਂ ਭੁਗਤ ਲਈਆਂ, ਉਹ ਵੀ ਵਿੱਚ ਕੈਦ ਦੇ ਰੱਖੇ ਨੇ। ਕਿਉਂ ਸਿੱਖਾਂ ਨਾਲ ਹੈ ਇੰਜ ਹੁੰਦੀ, ਮੈਨੂੰ ਕੁਝ ਵੀ ਸਮਝ ਆਉਂਦਾ ਨਹੀਂ। 15 ਅਗਸਤ ਦੀ ਆਜ਼ਾਦੀ ਨੂੰ ਮੈਂ ਏਸੇ ਲਈ ਮਨਾਉਂਦਾ ਨਹੀਂ। ਸਿੱਖੋ ਕਿਉਂ ਲੜੇ ਆਜ਼ਾਦੀ ਲਈ, ਜੇ ਗੁਲਾਮਾਂ ਵਾਂਗੂ ਰਹਿਣਾ ਸੀ? ਮੈਂ ਵੀ ਲੋਕਾਂ ਵਾਂਗ ਤਿਰੰਗੇ ਨੂੰ ਆਪਣੇ ਵਤਨ ਦਾ ਝੰਡਾ ਕਹਿਣਾ ਸੀ। ਖਾੜਕੂਵਾਦ ਦੇ ਨਾਂ ਉੱਤੇ ਪੁਲਿਸ ਨੇ ਬਹੁਤ ਤਦੀਆਂ ਕਰੀਆਂ ਨੇ। ਜਾ ਕੇ ਪੁੱਛ ਲਓ ਦਰਿਆ ਬਿਆਸਾ ਤੋਂ, ਕਿੰਨੀਆਂ ਲਾਸ਼ਾਂ ਉੱਥੇ ਸੜੀਆਂ ਨੇ। ਹਾਂ। ਕਈ ਬੇਕਸੂਰੇ ਵੀ ਪਾਪੀਆਂ ਨੇ ਝੂਠੇ ਮੁਕਾਬਲਿਆਂ ਵਿੱਚ ਮੁਕਾ ਦਿੱਤੇ। ਸੱਚ ਕੱਢਣ ਵਾਲੇ ਖਾਲੜੇ ਵੀ ਪਤਾ ਨਹੀਂ ਕਿੱਥੇ ਖਪਾ ਦਿੱਤੇ। ਜੇ ਸੋਝੀ ਹੁੰਦੀ ਹਾਕਮਾਂ ਨੂੰ, ਇੰਨਾ ਜ਼ੁਲਮ ਨਾ ਢਹਿਣਾ ਸੀ। ਮੈਂ ਵੀ ਲੋਕਾਂ ਵਾਂਗ ਤਿਰੰਗੇ ਨੂੰ ਆਪਣੇ ਵਤਨ ਦਾ ਝੰਡਾ ਕਹਿਣਾ ਸੀ। ਮੈਂ ਵੀ ਲੋਕਾਂ ਵਾਂਗ ਤਿਰੰਗੇ ਨੂੰ ਆਪਣੇ ਦੇਸ਼ ਦਾ ਝੰਡਾ ਕਹਿਣਾ ਸੀ। ਕਿਉਂ ਹੁੰਦੇ ਨੇ, ਮੇਰੀ ਰੂਹ ਅਧਮੋਈ ਫਿਰਦੀ ਏ, ਤੇਰੀ ਕੌਮ ਬਾਜਾਂ ਵਾਲਿਆ ਵੇ, ਲੀਡਰਲੈਸ ਹੋਈ ਫਿਰਦੀ ਏ। ਕੋਈ ਐਸਾ ਆਗੂ ਭੇਜ ਦੇਵੇ ਜੋ ਮਿੱਟੀ ਵਿੱਚ ਜ਼ੁਲਮ ਦਬਾ ਦੇਵੇ, ਉੱਤੇ ਆਪਣਾ ਇੱਕ ਕੇਸਰੀ ਝੰਡਾ ਚੰਗੀ ਤਰ੍ਹਾਂ ਝੁਲਾ ਦੇਵੇ। ਤੂੰ ਮੰਨ ਲੈ ਜਹਾਨ ਦੀ ਦਾਤਿਆ ਵੇ, ਇੰਨਾ ਇਮਤਿਹਾਨ ਕਿਉਂ ਲੈਣਾ ਸੀ? ਮੈਂ ਵੀ ਲੋਕਾਂ ਵਾਂਗ ਤਿਰੰਗੇ ਨੂੰ ਆਪਣੇ ਦੇਸ਼ ਦਾ ਝੰਡਾ ਕਹਿਣਾ ਸੀ।
ਜਦ ਡੁੱਲ੍ਹਦਾ ਖੂਨ ਸ਼ਹੀਦਾਂ ਦਾ, ਜਦ ਡੁੱਲ੍ਹਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ, ਰੰਬੀਆਂ ਨਾਲ ਖੋਪਰ ਲੱਥਦੇ ਜਾਂ ਤਸਵੀਰ ਬਦਲਦੀ ਕੌਮਾਂ ਦੀ। ਜਦ ਚਰਬੀ ਢਲੇ ਸ਼ਹੀਦਾਂ ਦੀ, ਅਰਸ਼ਾਂ ਵਿੱਚ ਚਾਨਣ ਹੋ ਜਾਂਦਾ। ਜਦ ਉਸਰੇ ਕੰਧ ਮਾਸੂਮਾਂ ਤੇ ਢੱਠੀ ਹੋਈ ਕੌਮ ਖਲੋ ਜਾਂਦੀ, ਜਦ ਉਸਰੇ ਕੰਧ ਮਾਸੂਮਾਂ ਤੇ ਢੱਠੀ ਹੋਈ ਕੌਮ ਖਲੋ ਜਾਂਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੇ ਆਪਣੇ ਪੰਜਾਬ ਦੀ ਧੀ ਸਿਮਰਨਜੀਤ ਕੌਰ, ਪਠਾਨਕੋਟ ਤੋਂ। ਅੱਜ ਮੈਂ ਗੱਲ ਕਰਨ ਜਾ ਰਹੀ ਹਾਂ ਜੂਨ 1984 ਦੇ ਵਿੱਚ ਜ਼ਾਲਮ ਸਰਕਾਰਾਂ ਦੇ ਵੱਲੋਂ, ਉਸ ਵੇਲੇ ਦੀਆਂ ਜ਼ਾਲਮ ਸਰਕਾਰਾਂ ਔਰ ਜ਼ਾਲਮ ਹੁਕਮਰਾਨਾਂ ਦੇ ਵੱਲੋਂ ਕਰਵਾਇਆ ਗਿਆ ਬਲੂ ਸਟਾਰ ਐਕਸ਼ਨ ਦੇ ਬਾਰੇ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਜਿਸ ਦਿਨ ਬਲੂ ਸਟਾਰ ਐਕਸ਼ਨ ਕਰਵਾਇਆ ਗਿਆ, ਉਸ ਦਿਨ ਹਜ਼ਾਰਾਂ ਸੰਗਤਾਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ, ਜੋ ਕਿ ਸ਼ਹੀਦਾਂ ਦੇ ਸਰਤਾਜ ਹਨ, ਉਹਨਾਂ ਦਾ ਸ਼ਹੀਦੀ ਗੁਰਪੁਰਬ ਮਨਾਉਣ ਵਾਸਤੇ ਅਕਾਲ ਤਖਤ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਇਕੱਤਰਿਤ ਹੋਈਆਂ ਸਨ। ਉਹਨਾਂ ਦੇ ਉੱਤੇ, ਨਿਰਦੋਸ਼ ਸੰਗਤਾਂ ਦੇ ਉੱਤੇ ਜਿਹੜਾ ਆ, ਆਰਮੀ ولوں ਅਟੈਕ ਕਰਵਾ ਦਿੱਤਾ ਗਿਆ ਟੈਂਕਾਂ ਤੇ ਤੋਪਾਂ ਦੇ ਨਾਲ। ਪਰ ਮੈਂ ਇਹ ਚੀਜ਼ ਦੱਸਣਾ ਚਾਹੁੰਦੀ ਹਾਂ ਕਿ ਉਸ ਵੇਲੇ ਦੇ ਜਿਹੜੇ ਜ਼ਾਲਮ ਹੁਕਮਰਾਨ ਨੇ, ਉਹ ਤਾਂ ਧਰਤੀ ਤੇ ਨਹੀਂ ਰਹੇ, ਪਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਅਜ ਵੀ ਕਾਇਮ ਹੈ ਔਰ ਹਮੇਸ਼ਾ ਕਾਇਮ ਰਹੇਗੀ। ਮੈਂ ਉਹਨਾਂ ਜ਼ਾਲਮ ਹੁਕਮਰਾਨਾਂ ਨੂੰ ਕਹਿ ਦੇਣਾ ਚਾਹੁੰਦੀ ਹਾਂ, لو ہم نے بنا لیا ہے، لو ہم نے بنا لیا ہے نیا پھر سے آشیانہ، یہ بات کوئی جا کے پھر سے طوفان سے کہہ دے، یہ بات کوئی جا کے پھر سے طوفان سے کہہ دے۔ ਮੈਂ ਉਸ ਵੇਲੇ ਦੇ ਜਿਹੜੇ ਸਾਡੇ ਸ਼ਹੀਦਾਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ ਨੇ, ਉਹਨਾਂ ਦੀਆਂ ਸ਼ਹਾਦਤਾਂ ਨੂੰ ਪ੍ਰਣਾਮ ਕਰਦੀ ਹਾਂ ਔਰ ਉਹਨਾਂ ਦੀ ਸ਼ਹਾਦਤ ਦੇ ਵਾਸਤੇ ਮੈਂ ਕੁਝ ਕਹਿਣਾ ਚਾਹੁੰਦੀ ਹਾਂ। تیری شہادت تیری تقریر، تیری شہادت تیری تقریر آزادی کا پیغام ہے۔ جون 1984 تکتے منظر ہمیں آج بھی یاد ہے، جون 1984 تکتے منظر ہمیں آج بھی یاد ہے۔ شہیدوں کی بدولت قوم آج بھی آباد ہے، شہیدوں کی بدولت قوم آج بھی آباد ہے۔ اتنے سال ہو گئے، قومی آنکھیں آج بھی لال ہیں، اتنے سال ہو گئے، قومی آنکھیں آج بھی لال ہیں۔ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬੜੀ ਵੈਸੇ ਗੱਲ ਖੁਸ਼ੀ ਨਾਲ ਕਹਿਣ ਵਾਲੀ ਵੀ ਆ ਤੇ ਰੋਸ ਵੀ ਆ ਸਾਡਾ ਵੀ ਅੱਜ ਅਸੀਂ ਬੜੇ ਸ਼ਾਂਤੀਪੂਰਵਕ ਤਰੀਕੇ ਨਾਲ ਸਿੱਖ ਜਥੇਬੰਦੀਆਂ ਆਪਣਾ ਘੱਲੂਘਾਰਾ ਤੇ ਜੋ ਅਸੀਂ 6 ਜੂਨ ਨੂੰ ਅਸੀਂ ਆਪਣਾ ਦਿਨ ਮਨਾਉਂਦੇ ਆ, ਉਹਦੇ ਵਾਸਤੇ ਅਸੀਂ ਇਕੱਠੇ ਹੋਏ ਸੀ ਤੇ ਸਾਰੀਆਂ ਸੰਗਤਾਂ ਹਰਿਮੰਦਰ ਸਾਹਿਬ ਚਾਲੇ ਪਾ ਰਹੀਆਂ ਸਨ। ਤੇ ਉਹ 'ਚ ਇੱਕ ਕੁਝ ਸ਼ਰਾਰਤੀ ਅਨਸਰ ਸੂਰੀ ਵਰਗੇ, ਸ਼ਿਵ ਸੈਨਾ ਵਰਗੇ, ਜਿਨ੍ਹਾਂ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ, ਸਾਡੇ ਕੌਮੀ ਸ਼ਹੀਦ ਨੇ ਉਹ, ਉਹਨਾਂ ਦਾ ਪੁਤਲਾ ਸਾੜ ਕੇ ਇੱਕ ਸ਼ਰਾਰਤ, ਵਿਉਂਤਬੰਦੀ ਸ਼ਰਾਰਤ ਕਹਾਂਗੇ ਇਹਨੂੰ, ਤੇ ਉਹਨਾਂ ਦੀ ਪਲਾਨਿੰਗ ਸੀ ਪਹਿਲਾਂ ਹੀ ਵੀ ਇਸ ਤਰ੍ਹਾਂ ਦੀ ਅਸੀਂ ਸ਼ਰਾਰਤ ਕਰਕੇ ਸ਼ਹਿਰ ਦਾ ਮਾਹੌਲ ਖਰਾਬ ਕਰੀਏ। ਉਹ ਸਾਨੂੰ ਪ੍ਰਸ਼ਾਸਨ ਤੇ ਰੋਸ ਇਹ ਆ ਵੀ ਕੀ ਗੱਲ ਇੰਨੀ ਫੋਰਸ ਲਾਈ, ਕੀ ਗੱਲ ਇਹ ਫੋਰਸ ਸਾਰੀ ਸਿੱਖਾਂ ਵਾਸਤੇ ਹੀ ਆ? ਇਹ ਕੀ ਗੱਲ ਤੁਹਾਨੂੰ ਸਿੱਖ ਸ਼ਰਾਰਤੀ ਨਜ਼ਰ ਆਉਂਦੇ ਆ? ਜੇ ਪ੍ਰਸ਼ਾਸਨ ਨੂੰ ਪਤਾ ਆ ਇਹ ਪੁਤਲਾ ਸਾੜਨ ਡਏ ਆ ਤੇ ਇਹਨਾਂ ਮਾਹੌਲ ਖਰਾਬ ਹੋ ਸਕਦਾ, ਪ੍ਰਸ਼ਾਸਨ ਨੇ ਕਿਉਂ ਸਾੜਨ ਦਿੱਤਾ? ਜੀ ਜੀ। ਇਹ ਵੀਡੀਓ ਸਾਰਿਆਂ ਦੇ ਸਾਹਮਣੇ ਆ ਰਹੀਆਂ ਨੇ ਬਈ ਉਹਨਾਂ ਨੇ ਪੁਤਲਾ ਸਾੜਿਆ ਤੇ ਸਾਰੀ ਪੁਲਿਸ ਕੋਲ ਦਿੱਤੀ, ਪੁਲਿਸ ਨੇ ਕਿਉਂ ਸਾੜ ਦਿੱਤਾ ਉਹਨਾਂ ਨੂੰ? ਫਿਰ ਭੱਜੇ ਕਿਉਂ ਸੀ ਪੂੰਛਾਂ ਚੱਡਿਆਂ 'ਚ ਪਾ ਕੇ? ਸਾਡੇ ਦੋ ਸਿੰਘਾਂ ਨੇ ਭਜਾਏ ਆ, ਦੋ ਤਿੰਨ ਸਿੰਘਾਂ ਨੇ ਭਜਾਏ ਆ। ਅੱਜ ਉਹ ਸਾਡੇ ਸਿੰਘ ਇਹਨਾਂ ਨੇ ਥਾਣੇ ਬਹਾਏ ਆ, ਕੋਈ ਗੱਲ ਨਹੀਂ, ਉਹਨਾਂ ਕਿਹੜਾ ਕੋਈ ਕਤਲ ਕਰਤਾ, ਕੋਈ ਗੱਲ।
ਉਹ ਬਾਂਦਰਾਂ ਦੀ ਟੋਲੀ ਫਿਰੇ ਸ਼ੇਰਾਂ ਨੂੰ ਵੰਗਾਰਦੀ, ਜਾਤ ਦੀ ਟਟੀਹਰੀ ਜੱਫੇ ਮੋਛਿਆਂ ਨੂੰ ਮਾਰਦੀ। ਉਹ ਬਾਂਦਰਾਂ ਦੀ ਟੋਲੀ ਫਿਰੇ ਸ਼ੇਰਾਂ ਨੂੰ ਵੰਗਾਰਦੀ, ਜਾਤ ਦੀ ਟਟੀਹਰੀ ਜੱਫੇ ਮੋਛਿਆਂ ਨੂੰ ਮਾਰਦੀ। ਓਏ ਉਦੋਂ ਕਿੱਥੇ ਗਈ ਸੀ ਸੈਨਾ ਜਦੋਂ ਚੁੱਕੀਆਂ ਸੀ ਭੈਣਾਂ, ਕਿੱਥੇ ਗਈ ਸੀ ਸੈਨਾ ਜਦੋਂ ਚੁੱਕੀਆਂ ਸੀ ਭੈਣਾਂ, ਪੱਤਾਂ ਰੋਲੀਆਂ ਸੀ ਜਦੋਂ ਅਫਗਾਨੀਆਂ।
ਉਦੋਂ ਕਿੱਥੇ ਸੀ ਤੁਹਾਡੀ ਲਲਕਾਰ, ਜਦੋਂ ਟਕੇ ਟਕੇ ਵਿਕੀਆਂ ਜਨਾਨੀਆਂ? ਫਿਰ ਲਿਆਏ ਸੀ ਛਡਾ ਕੇ ਸਰਦਾਰ, ਉਹ ਬੇਗੈਰਤੋ ਭੁੱਲੇ ਓ ਮਿਹਰਬਾਨੀਆਂ। ਉਦੋਂ ਕਿੱਥੇ ਸੀ ਤੁਹਾਡੀ ਲਲਕਾਰ, ਜਦੋਂ ਟਕੇ ਟਕੇ ਵਿਕੀਆਂ ਜਨਾਨੀਆਂ? ਉਹ ਵੈਰੀਆਂ ਦੇ ਟੈਂਕ ਜਦੋਂ ਬਾਰਡਰਾਂ ਤੇ ਚੜ੍ਹੇ ਸੀ, ਇੰਨੇ ਵੱਡੇ ਸੂਰਮੇ ਉਦੋਂ ਕਿੱਥੇ ਵੜੇ ਸੀ? ਉਹ ਵੈਰੀਆਂ ਦੇ ਟੈਂਕ ਜਦੋਂ ਬਾਰਡਰਾਂ ਤੇ ਚੜ੍ਹੇ ਸੀ, ਇੰਨੇ ਵੱਡੇ ਸੂਰਮੇ ਉਦੋਂ ਕਿੱਥੇ ਵੜੇ ਸੀ? ਜੇ ਨਾ ਹੁੰਦੇ ਸਰਦਾਰ ਦਿੱਲੀ ਹੁੰਦੀ ਦੂਜੇ ਪਾਰ, ਹੁੰਦੇ ਸਰਦਾਰ ਦਿੱਲੀ ਹੁੰਦੀ ਦੂਜੇ ਪਾਰ, ਅੱਜ ਵਾਘੇ ਤੇ ਨਾ ਹੁੰਦੀਆਂ ਸਲਾਮੀਆਂ। ਉਦੋਂ ਕਿੱਥੇ ਸੀ ਤੁਹਾਡੀ ਲਲਕਾਰ, ਜਦੋਂ ਹਿੱਕਾਂ ਡਾਹ ਡਾਹ ਲੜੀਆਂ ਜਵਾਨੀਆਂ? ਹੋਏ ਸਾਰਿਆਂ ਤੋਂ ਮੂਹਰੇ ਸਰਦਾਰ, ਉਹ ਬੇਗੈਰਤੋ ਭੁੱਲੇ ਓ ਕੁਰਬਾਨੀਆਂ। ਉਦੋਂ ਕਿੱਥੇ ਸੀ ਤੁਹਾਡੀ ਲਲਕਾਰ, ਜਦੋਂ ਟਕੇ ਟਕੇ ਵਿਕੀਆਂ ਜਨਾਨੀਆਂ? ਫਿਰ ਲਿਆਏ ਸੀ ਛੁਡਾ ਕੇ ਸਰਦਾਰ, ਉਹ ਬੇਗੈਰਤੋ ਭੁੱਲੇ ਓ ਮਿਹਰਬਾਨੀਆਂ।